ਲੰਘੇ ਦਿਨੀ virsa singh valtoha ਦੇ ਵੱਲੋਂ ਇੱਕ ਮਾਫੀ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਸੌਂਪਿਆ ਗਿਆ। ਉਸ ਤੋਂ ਬਾਅਦ ਚਰਚਾ ਸ਼ੁਰੂ ਹੋ ਗਈ ਕਿ ਕੀ virsa singh valtoha ਨੂੰ ਵਾਪਸ ਲੈ ਲਿਆ ਜਾਵੇਗਾ, ਕਿ virsa singh valtoha ਵਾਪਸ ਅਕਾਲੀ ਦਲ 'ਚ ਆ ਜਾਣਗੇ। ਤੁਹਾਨੂੰ ਦੱਸ ਦਈਏ ਕਿ virsa singh valtoha ਅਸਤੀਫਾ ਦੇ ਗਏ ਸੀ, ਹੁਕਮ ਜਾਰੀ ਹੋਇਆ ਸੀ virsa singh valtoha ਨੂੰ ਪਾਰਟੀ 'ਚੋਂ ਬਾਹਰ ਕੱਢਣ ਦਾ ਦਸ ਸਾਲਾਂ ਵਾਸਤੇ। ਹੁਣ ਇਹ ਸਵਾਲ ਹੈ ਕਿ ਕੀ virsa singh valtoha ਵਾਪਸ ਪਾਰਟੀ ਦੇ ਵਿੱਚ ਆਉਣ ਲੱਗੇ ਨੇ, ਕੀ ਉਹਨਾਂ ਨੂੰ ਵਾਪਸ ਜੁਆਇਨ ਕਰਵਾ ਲਿਆ ਜਾਵੇਗਾ? ਇਸ ਮਸਲੇ ਬਾਰੇ ਬਲਜੀਤ ਸਿੰਘ ਦਾਦੂਵਾਲ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਸਰ, ਜਿਵੇਂ virsa singh valtoha ਪਹਿਲਾਂ ਜਿਹੜੀ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ, ਬਾਅਦ ਵਿੱਚ ਇੱਥੇ ਪੇਸ਼ ਹੋ ਕੇ ਹੁਣ ਮਾਫੀਆਂ ਮੰਗ ਰਹੇ ਕਿ ਮੈਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਸ ਸਾਲ ਲਈ ਕੱਢਿਆ ਗਿਆ ਤੇ ਵਿਚਾਰ ਕੀਤਾ ਜਾਵੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮਾਫੀ ਦਾ ਕਨਸੈਪਟ ਸਾਡੇ ਪੰਥ ਵਿੱਚ ਹੈ, ਪਰ ਉਹਦੀ ਇੱਕ ਮਰਿਆਦਾ ਆ, ਉਹਦੀ ਇੱਕ ਤਰਤੀਬ ਹੈ। ਜਿਸ ਤਰੀਕੇ ਦੇ ਨਾਲ ਹੁਣ ਜਿਸ ਤਰੀਕੇ ਨਾਲ ਅਜੇ ਤਾਂ ਜਥੇਦਾਰ ਹੀ ਸਰਬ ਪ੍ਰਵਾਨਿਤ ਨਹੀਂ, ਜਥੇਦਾਰ ਨੂੰ ਪੰਥ ਦਾ ਵੱਡਾ ਹਿੱਸਾ ਜਿਹੜਾ ਉਹ ਮੰਨਦਾ ਹੀ ਨਹੀਂ ਆ, ਤਖਤ ਸਾਹਿਬਾਨ ਨਹੀਂ ਮੰਨਦੇ ਜਥੇਦਾਰ ਨੂੰ। ਤਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਤਨਖਾਹੀਆ ਘੋਸ਼ਿਤ ਕਰ ਦਿੱਤਾ, ਤਲਬ ਕਰ ਲਿਆ sukhbir singh badal ਨੂੰ ਵੀ, ਟੇਕ ਸਿੰਘ ਧਨੌਲਾ ਨੂੰ ਵੀ, ਸਾਰਿਆਂ ਨੂੰ। ਸੋ ਇਸ ਕਾਰਨ ਕਰਕੇ ਉਹਨਾਂ ਦੀਆਂ ਮਾਫੀਆਂ ਜਿਹੜੀਆਂ ਅੱਜ ਮੈਂ ਸਮਝਦਾ ਉਹ ਅਹਿਮੀਅਤ ਨਹੀਂ ਰੱਖਦੀਆਂ। ਅਕਾਲ ਤਖਤ ਸਾਹਿਬ ਦੀ ਮਾਫੀ ਬੜੀ ਅਹਿਮੀਅਤ ਰੱਖਦੀ ਆ, ਪਰ ਜਦੋਂ ਮਰਿਆਦਾ ਦੇ ਨਾਲ, ਸਿਧਾਂਤਾਂ ਦੇ ਨਾਲ। ਜਿਸ ਤਰ੍ਹਾਂ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਉਹਨੂੰ ਕਿਹੜਾ ਪੰਥ ਨੇ ਮੰਨਿਆ ਸੀ? ਜਥੇਦਾਰਾਂ ਨੂੰ ਉਹ ਮਾਫੀ ਵਾਪਸ ਲੈਣੀ ਪੈ ਗਈ ਸੀ। ਤੇ ਅੱਜ ਤੁਸੀਂ ਜਿਹੜਾ ਹੈਗਾ ਜਿਸ ਤਰੀਕੇ ਨਾਲ ਤਖਤਾਂ ਦਾ ਟਕਰਾਅ ਸ਼ੁਰੂ ਕਰ ਦਿੱਤਾ, ਮੈਂ ਸਮਝਦਾ ਇਹਦੇ ਲਈ ਬਾਦਲ ਪਰਿਵਾਰ ਜ਼ਿੰਮੇਵਾਰ ਆ। ਤਾਂ ਹੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ sukhbir singh badal ਨੂੰ ਤਲਬ ਕੀਤਾ ਔਰ ਜੋ ਫੈਸਲਾ ਪੰਜ ਪਿਆਰੇ ਸਾਹਿਬਾਨਾਂ ਨੇ ਲਿਆ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਮੀਟਿੰਗ ਕਰਕੇ ਬਕਾਇਦਾ ਉਹਦਾ ਸਮਰਥਨ ਕੀਤਾ ਵਾ। ਬਾਕੀ ਆਉਣ ਵਾਲੇ ਸਮੇਂ 'ਚ ਦੇਖਣਾ ਪਊ। ਮੈਂ ਤਾਂ ਅਪੀਲ ਕਰਨੀ ਚਾਹੁੰਦਾ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਥ ਦੀ ਇਕੱਤਰਤਾ ਕਰਕੇ ਸਰਬ ਪ੍ਰਵਾਨਿਤ ਸਰਬਸੰਮਤੀ ਨਾਲ ਜਥੇਦਾਰ ਜਿਹੜੇ ਆ ਉਹ ਵਿਧੀ ਵਿਧਾਨ ਨਾਲ ਲਾਏ ਜਾਣ ਤੇ ਵਿਧੀ ਵਿਧਾਨ ਨਾਲ ਫੈਸਲੇ ਹੋਣ। ਇਸ ਤਰ੍ਹਾਂ ਨਾ ਮਾਫੀਆਂ ਦੀ ਸੇਲ ਲੱਗੇ ਤੇ ਨਾ ਮਾਫੀਆਂ ਦੀ ਜਿਹੜੀ ਆ ਉਹ ਦੁਰਵਰਤੋਂ ਹੋਵੇ, ਜਿਵੇਂ ਸੌਦਾ ਸਾਧ ਵੇਲੇ ਹੋਈ ਸੀ। ਬਾਕੀ ਮਾਫੀ ਦਾ ਕਨਸੈਪਟ ਹੈ, ਪੰਥ ਦੇ ਅੰਦਰ ਕਨਸੈਪਟ ਹੈ ਮਾਫੀ ਜਿਹੜੀ ਹੈ, ਜਿਹੜਾ ਦਿਲੋਂ ਆਪਣੀਆਂ ਗਲਤੀਆਂ ਨੂੰ ਕਬੂਲਦਾ। ਬਾਕੀ ਗਲਤੀਆਂ ਦੀ ਮੁਆਫੀ ਆ, ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਹੈ। ਜਿਹੜੇ ਪੰਥ ਦੇ ਖਿਲਾਫ ਗੁਨਾਹ ਵੱਡੇ ਵੱਡੇ ਕੀਤੇ ਆ, ਉਹਨਾਂ ਦੀ ਮੁਆਫੀ ਨਹੀਂ ਮਿਲਦੀ। ਸੋ ਅੱਜ ਮੈਂ ਧੰਨਵਾਦ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਜੀ ਇੱਥੇ ਪੁੱਜੇ ਹੋਏ, ਜਿਨ੍ਹਾਂ ਨੇ ਸਵਾਗਤ ਵੀ ਕੀਤਾ, ਹਰਿਆਣਾ ਕਮੇਟੀ ਦਾ ਸਨਮਾਨ ਵੀ ਕੀਤਾ। ਭਾਈ ਮੋਹਕਮ ਸਿੰਘ ਜੀ ਦਮਦਮੀ ਟਕਸਾਲ ਸਾਥੀਆਂ ਸਮੇਤ ਪੁੱਜੇ ਹੋਏ, ਉਹਨਾਂ ਨੇ ਵੀ ਸਨਮਾਨ ਕੀਤਾ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਪੁੱਜੀ ਹੋਈ ਹੈ, ਉਹਨਾਂ ਨੇ ਵੀ ਸਨਮਾਨ ਕੀਤਾ। ਇਹਨਾਂ ਸਿੱਖ ਜਥੇਬੰਦੀਆਂ ਦਾ, ਇਹਨਾਂ ਆਗੂ ਸਾਹਿਬਾਨਾਂ ਦਾ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਗੁਰੂ ਕੋਲੋਂ ਬਲ ਮੰਗਿਆ ਕਿ ਹਰਿਆਣਾ ਕਮੇਟੀ ਗੁਰੂ ਘਰਾਂ ਦੇ ਪ੍ਰਬੰਧ ਨੂੰ ਔਰ ਧਰਮ ਪ੍ਰਚਾਰ ਪ੍ਰਸਾਰ ਦੀ ਲਹਿਰ ਨੂੰ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਕੇ ਤੁਰੇ। ਇਹਦੇ ਵਾਸਤੇ ਗੁਰੂ ਅੱਗੇ ਨਤਮਸਤਕ ਹੋਣ ਵਾਸਤੇ ਆਏ ਹਾਂ।
ਜਥੇਦਾਰ ਸਾਹਿਬ, ਜਿਸ ਤਰ੍ਹਾਂ ਅ, virsa singh valtoha ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸਵਾਲ ਚੁੱਕੇ ਸੀ, ਤੁਹਾਨੂੰ ਲੱਗਦਾ ਵੀ ਇੱਥੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਜਾਂ ਇੱਥੋਂ ਵੀ ਮਾਫੀ ਉਹਨੂੰ ਦਿੱਤੀ ਜਾਵੇਗੀ?
ਦੇਖੋ ਜੀ, ਉਹਨਾਂ ਨੇ ਜਿਸ ਤਰ੍ਹਾਂ ਦਾ ਕ੍ਰਾਈਟੀਰੀਆ ਬਣਿਆ ਹੋਇਆ, ਮੈਂ ਸਮਝਦਾ ਕਿ ਉਹ ਕ੍ਰਾਈਟੀਰੀਏ ਦੇ ਹਿਸਾਬ ਦੇ ਨਾਲ ਮਾਫੀਆਂ ਵੀ ਦੇਣਗੇ, ਸਾਰਾ ਕੁਝ ਹੀ ਕਰਨਗੇ, ਕਿਉਂਕਿ ਪੋਲੀਟੀਕਲ ਫੈਸਲੇ ਹੋ ਰਹੇ, ਧਾਰਮਿਕ ਫੈਸਲੇ ਨਹੀਂ ਆ।
ਤੁਹਾਡੇ ਮੁਤਾਬਕ ਸਜ਼ਾ ਕੀ ਹੋਣੀ ਚਾਹੀਦੀ ਹੈ?
ਅਕਾਲ ਤਖਤ ਦੀ ਮਾਨ ਮਰਿਆਦਾ ਨਾਲ ਫੈਸਲੇ ਨਹੀਂ ਆ। ਉਸ ਵੇਲੇ ਵੀ ਜਥੇਦਾਰ ਸਾਹਿਬਾਨਾਂ ਨੇ ਜਿਹਦੇ ਵੱਡੇ ਗੁਨਾਹ ਸੀ ਉਹਨੂੰ ਤਾਂ ਕੇਵਲ ਧਾਰਮਿਕ ਸਜ਼ਾ ਲਾ ਕੇ ਸਾਰ ਦਿੱਤਾ, ਤੇ ਜਿਹਨੇ ਜਥੇਦਾਰਾਂ ਤੇ ਕੋਈ ਟੀਕਾ ਟਿੱਪਣੀ ਕੀਤੀ ਸੀ ਉਹਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਕੱਢਤਾ। ਉਸ ਜਥੇਦਾਰ ਸਾਹਿਬਾਨਾਂ ਨੂੰ ਵੀ ਮੈਂ ਅਪੀਲ ਕੀਤੀ ਸੀ ਕਿ ਤੁਹਾਨੂੰ ਜਿਹੜੇ ਫੈਸਲੇ ਪੋਲੀਟੀਕਲ ਨਹੀਂ ਧਾਰਮਿਕ ਲੈਣੇ ਚਾਹੀਦੇ ਆ। ਕੇਵਲ ਸਮੇਂ ਦੇ ਨਾਲ ਇਹਨਾਂ ਫੈਸਲਿਆਂ ਦਾ ਵਕਤੀ ਤੌਰ ਤੇ ਤਾਂ ਅਸਰ ਲੱਗਦਾ, ਸਮਾਂ ਪਾ ਕੇ ਇਹਨਾਂ ਦਾ ਅਸਰ ਨਹੀਂ। ਫੈਸਲਾ ਉਹ ਹੁੰਦਾ ਜਿਹਦਾ ਸਦਾ ਹੀ ਕੌਮ ਦੇ ਵਿੱਚ ਅਦਬ ਤੇ ਸਤਿਕਾਰ ਬਣਿਆ ਰਹੇ। ਵਕਤੀ ਫੈਸਲੇ ਜਥੇਦਾਰ ਸਾਹਿਬਾਨਾਂ ਨੂੰ ਨਹੀਂ ਲੈਣੇ ਚਾਹੀਦੇ, ਪਹਿਲਾਂ ਵੀ ਲਏ ਗਏ ਤੇ ਹੁਣ ਵੀ ਲਏ ਜਾ ਰਹੇ।